ਦੇ ਰਾਤ ਪਿਕ ਪਰਿਵਾਰ ਵੱਲੋਂ ਹਸਪਤਾਲ ਵਿੱਚ ਵਿਆਹਤਾ ਵੱਲੋਂ ਜ਼ਹਿਰ ਖਾਨ ਤੋਂ ਬਾਅਦ ਮਾਚੀਵਾੜਾ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਪਿਕ ਪਰਿਵਾਰ ਨੇ ਸੋਹਰਾ ਪਰਿਵਾਰ ਤੇ ਹਮਲਾ ਕਰ ਦਿੱਤਾ ਅਤੇ ਇਸ ਖੂਨੀ ਲੜਾਈ ਵਿੱਚ ਲੜਕੀ ਦਾਦੀ ਔਰ ਸੁਖਚੈਨ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਦ ਕਿ ਸੋਹਰਾ ਗੁਲਸਨ ਸਿੰਘ ਤੇ ਇੱਕ ਹੋਰ ਰਿਸ਼ਤੇਦਾਰ ਜ਼ਖਮੀ ਹੋ ਗਿਆ ਪੁਲਿਸ ਨੇ ਇਸ ਮਾਮਲੇ ਵਿੱਚ 5 ਤੇ ਮੁਕੱਦਮਾ ਦਰਜ ਕੀਤਾ ਗਿਆ ਅਤੇ ਤਿੰਨ ਨੂੰ ਗ੍ਰਿਫਤਾਰ ਕੀਤਾ ਜਿਸ ਵਿੱਚ ਲੜਕੀ ਦਾ ਬਾਪ ਲੜਕੀ ਦਾ ਭਰਾ ਤੇ ਲੜਕੀ ਦੀ ਮਾਂ ਤੇ ਲੜਕੇ ਦਾ ਮਾਮੇ ਦੇ ਦੋ ਪੁੱਤਰ ਸ਼ਾਮਿਲ ਸਨ ਪੁਲਿਸ ਨੇ ਇਨ੍ਹਾਂ ਵਿੱਚੋਂ 5 ਉੱਤੇ ਇਰਾਦਾ ਕਤਲ ਦਾ ਮਾਮਲਾ ਦਰਜ ਕੀਤਾ ਜਿਸ ਵਿੱਚ ਪੁਲਿਸ ਨੇ ਤਿੰਨ ਨੂੰ ਗ੍ਰਿਫਤਾਰ ਕਰ ਲਿਆ ਕੱਲ ਬਛੂੜੇ ਥਾਣੇ ਦੇ ਵਿੱਚ ਅਨੰਦ ਮੈਡੀਕਲ ਹਸਪਤਾਲ ਆ ਉਤੇ ਜਸਵੀਰ ਕੌਰ ਦੀ ਜਿਹੜੀ ਜਿਹੜੀ ਹੈ ਉਹ ਕੋਈ ਜਰੀਲੀ ਚਿਰਮੈਲ ਵਗੈਰਾ ਲੈਣ ਨਾਲ ਬੜੀ ਉਹ ਅਸਤਕਲ ਦੱਕ ਲਈ ਸੀ ਜਸਵੀਰ ਕੌਰ ਜਿਹੜਾ ਪੀਕਾ ਪਰਵਾਰ ਸੀ ਇਹਦਾ ਬ੍ਰਦਰ ਦਾਦਾ ਇਹਦੀ ਮਾਤਾ ਇਹਦੇ ਮਮੇ ਦੇ ਮੁੰਡੇ ਦੂਰ ਕੋਈ ਜਿਹੜੇ ਹਸਪੀਟਲ ਦੇ ਵਿੱਚ ਆ ਗਿਆ ਉਹਨਾਂ ਨੇ ਜਿਹੜਾ ਮੁੰਡੇ ਵਾਲਾ ਪਰਿਵਾਰ ਸੀ ਉਹਦੇ ਕਿਰਚਾਂ ਦੇ ਨਾਲ ਹਮਲਾ ਕਰ ਦਿੱਤਾ ਜਿਸ ਦੇ ਵਿੱਚ ਸੁਖਜੈਨ ਸਿੰਘ ਤੇ ਗੁਲਚਨ ਸਿੰਘ ਤੇ ਹਰਦੀਪ ਸਿੰਘ ਇਹ ਏਜਡ ਹੋਏ ਆ ਗੁਰਦੀਪਿੰਦੇ ਬਿਆਨ ਤੇ ਜਿਹੜਾ 307 ਦਾ ਪਰਚਾ ਦਰਜ ਕੀਤਾ ਗਿਆ FIR ਨੰਬਰ 27 ਇਹ ਸੀਨੀਅਰ ਪ੍ਰਾਇਮ ਨੂੰ ਮੁਕਤ ਰੱਖਦੇ ਹੋਏ ਮੈਡਮ ਅਮਨੀਤ ਕੁੰਡਲ ਜੀ ਸੀਨੀਅਰ ਪੁਲਿਸ ਕੰਡਾਈ ਦੇ ਦਚਨ ਦੇਖਨ ਦੇ ਦੋ ਪਾਰਟੀਆਂ ਬਣਾਈਆਂ ਸੀ ਐਸ ਐਚਓ ਮਾਝੂਵਾੜਾ ਨੇ ਜਿਹੜਾ ਇਮੀਡੀਏਟਲੀ 2 ਘੰਟੇ ਦੇ ਵਿੱਚ ਮੁੱਲਜੋੜੇ ਅਰੈਸਟ ਕਰਨੇ ਸੀ ਤਿੰਨ ਦੋ ਮੁੱਲਜੋੜੇ ਫੜਨ ਆਲੇ ਇਹ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਜੀ ਇਹਨਾਂ ਦੇ ਨਾਮ ਵਗੈਰਾ ਕੀ ਨੇ ਇਹਨਾਂ ਦੇ ਨਾਮ ਗੁਰਦੀਪ ਸਿੰਘ ਆ ਗੁਰਪ੍ਰੀਤ ਹੈ ਤੇ ਮਨਜੀਤ ਸਿੰਘ ਹੈ ਇਹਦੇ ਮਮੇ ਦਾ ਮੁੰਡਾ ਜਿਹੜਾ ਖਰੀਦ ਜਸਵੀਰਪੁਰ ਤੋਂ ਤੇ ਕਿਹੜੀਆਂ ਤਹਿਰਾਮਾਂ ਤਹਿ ਦੇ ਇਹਨਾਂ ਦੇ ਪੱਤਾ ਦਰਜ ਕੀਤਾ ਗਿਆ ਪਰਚਾ 307 323 324 148 149 ਆਈਪੀਸੀ ਦੇ ਤਹਿ ਦਰਜ ਕੀਤਾ ਗਿਆ ਇਹ ਸਰ ਬੈਕਗ੍ਰਾਉਂਡ ਦੀ ਗੱਲ ਕਰੀਓ ਬੈਕਗ੍ਰਾਉਂਡ ਵੀ ਕੋ ਕ੍ਰਿਮੀਨਲ ਟਾਈਪ ਬੈਕਗ੍ਰਾਉਂਡ ਨਹੀਂ ਕੁਝ ਹੈ ਅਜੇ ਅਜੇ ਲਈ 31 ਦੇ ਦੌਰਾਨ ਕੋਈ ਜਿਹੜੇ ਫੈਕਟ ਸਾਹਮਣੇ ਆਣਗੇ ਉਹਦੇ ਚ ਦੇਖਾਂਗੇ ਅਜੇ ਅਜੇ ਦਾ ਦੋ ਦੰਦ ਦਾ ਰਿਪੋਰਟ ਲਿਆ ਬੇਚ ਠੀਕ ਮਾਚੀਵਾੜਾ ਤੋਂ ਗੁਰਦੀਪ ਸਿੰਘ ਟੱਕਰ ਦੀ ਰਿਪੋਰਟ